ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਘੁਮਿਆਰਾਂ ਬਾਬਾ ਰਾਮਦੇਵ ਜੀ ਦੇ ਮੰਦਿਰ ਵਿੱਚ, ਜਿੱਥੇ ਚੌਲਾਂ ਦਾ ਜੱਗ ਬਣਾਇਆ ਹੋਇਆ ਹੈ। ਸੋ ਇਹ ਜੱਗ ਦੇ ਚੌਲ ਅੱਜ ਸਤਾਈ ਛੇ ਯਾਨੀ ਸਤਾਈ ਜੂਨ ਨੂੰ ਦੋ ਹਜ਼ਾਰ ਪੱਚੀ ਨੂੰ ਇੱਥੇ ਭੰਡਾਰਾ ਤਿਆਰ ਕੀਤਾ ਗਿਆ ਹੈ। ਇਹ ਭੰਡਾਰਾ ਭੰਡਾਰੇ ਦੇ ਰੂਪ ਦੇ ਵਿੱਚ ਜਿਵੇਂ ਚੌਲ ਬਣਾਏ ਜਾਂਦੇ ਹਨ ਜੱਗ ਦੇ, ਸੋ ਸਾਰਾ ਹੀ ਪਿੰਡ ਅਤੇ ਨਾਲ ਦੇ ਪਿੰਡਾਂ ਦੇ ਲੋਕ ਵੀ ਇੱਥੇ ਭੰਡਾਰੇ ਦੇ ਚੌਲ ਜਿਹੜੇ ਹੁੰਦੇ ਆ, ਉਹਨੂੰ ਛਕਣ ਵਾਸਤੇ ਆਉਂਦੇ ਹਨ। ਸੋ ਇਹ ਆਏ ਸਾਲ ਹੀ ਜੂਨ ਦੇ ਲਗਭਗ ਸਾਉਣ ਜਾਂ ਜੂਨ ਦੇ ਵਿੱਚ ਇੱਥੇ ਮਨਾਇਆ ਜਾਂਦਾ ਹੈ। ਸੋ ਇਹ ਬਹੁਤ ਸਾਲਾਂ ਤੋਂ ਇਹ ਪਰੰਪਰਾ ਦੇ ਹਿਸਾਬ ਨਾਲ ਇੱਥੇ ਜੱਗ ਬਣਾਇਆ ਜਾਂਦਾ ਹੈ ਅਤੇ ਸੰਗਤਾਂ ਬੜੇ ਹੁੰਮ ਹੁਮਾ ਕੇ ਅਤੇ ਬੜੇ ਚਾਅ ਨਾਲ ਇਹ ਜੱਗ ਦੇ ਚੌਲ ਬਣਾਉਂਦੇ ਹੈ। ਇਹ ਰੰਗ ਬਿਰੰਗੇ ਚੌਲ ਲੋਕ ਖਾ ਕੇ ਜਾਂਦੇ ਹਨ। ਸੋ ਜਿਵੇਂ ਪੁਰਾਣੇ ਰਾਮ ਰਾਜੇ ਮਹਾਰਾਜਿਆਂ ਵੇਲੇ ਇੰਦਰ ਦੇਵਤਾ ਨੂੰ ਖੁਸ਼ ਕਰਨ ਲਈ ਜਾਂ ਕਿਸੇ ਹੋਰ ਪੁੰਨ ਧਰਮ ਲਈ ਜੱਗ ਕਰਦੇ ਸੀਗੇ। ਕਈ ਲੋਕਾਂ ਦਾ ਇਹ ਮੰਨਣਾ ਹੈ ਕਿ ਜੱਗ ਦੇ ਚੌਲਾਂ ਨਾਲ ਮੀਂਹ ਪੈ ਜਾਂਦਾ। ਸੋ ਆਪਣੀ ਆਪਣੀ ਸੋਚ ਹੈ, ਆਪਣੇ ਆਪਣੇ ਵਿਚਾਰ ਹੈ, ਪਰ ਮੈਂ ਚਲੋ ਹੋਰ ਮੀਂਹ ਵੀ ਨਹੀਂ ਪੈਂਦਾ ਤਾਂ ਇਹਦਾ ਮਤਲਬ ਇਹ ਹੈ ਵੀ ਇਹ ਪੁੰਨ ਧਰਮ ਦਾ ਕੰਮ ਹੈ। ਤੋ ਬਹੁਤ ਪੁੰਨ ਦਾ ਕੰਮ ਹੈ, ਪਹਿਲਾਂ ਉਹਨੂੰ ਲਿਆਉਣਾ, ਫਿਰ ਉਹਨੂੰ ਬਣਾਉਣਾ, ਫਿਰ ਸੰਗਤਾਂ ਨੂੰ ਛਕਾਉਣਾ। ਸੋ ਇਹ ਇੱਕ ਸੇਵਾ ਦਾ ਕੰਮ ਹੈ, ਸੇਵਾ ਦਾ ਜਜ਼ਬਾ ਹੈ ਇਹਨਾਂ ਦੇ ਵਿੱਚ। ਸੋ ਇਹ ਬਣਾ ਕੇ ਬੜੀ ਸ਼ਰਧਾ ਨਾਲ ਲੋਕਾਂ ਨੂੰ ਖਵਾਉਂਦੇ ਵੀ ਹੈ ਅਤੇ ਸੇਵਾ ਕਰਦੇ ਹੈ। ਉਹ ਆਪਣੇ ਆਪਣੇ ਵਿਚਾਰ ਹੈ।